ਇਸ ਤਰ੍ਹਾਂ ਦੇ ਲੋਕ ਸਾਨੂੰ ਟੱਕਰਦੇ ਨੇਗੇ, ਉਹਨਾਂ ਨੂੰ ਤਾਂ ਫਾਂਸੀ ਹੋਈ ਆਉਣੀ ਚਾਹੀਦੀ ਹੈ, ਜੋ ਕਿ ਸਾਡੇ ਕੁੜੀਆਂ ਦੇ ਗਲੇ ਘੋਟਦੇ ਨੇ। ਇਸੇ ਹਿਸਾਬ ਨਾਲ ਹੀ ਔਰਤ ਦੀ ਔਰਤ ਮਤਲਬ ਦੁਸ਼ਮਣ ਬਣੀ ਆ, ਕਿਉਂਕਿ ਗਾਹਾਂ ਕੁੜੀਆਂ ਨੂੰ ਬਖਸ਼ਦੇ ਨਹੀਂ ਹਨ। ਕੁੜੀਆਂ ਜੰਮਣ ਤੋਂ ਤਾਂ ਡਰ ਲੱਗਦਾ ਲੋਕਾਂ ਨੂੰ।
ਹੂੰ ਹੂੰ
ਸਾਨੂੰ ਆਹ ਦਿਲ ਦਿਖਾਈ ਇਹੀ ਜੀ ਜਿਹੜੀ ਹੋਈ ਆ ਸਾਡੇ ਤੇ, ਸਾਨੂੰ ਸਾਡਾ ਦਿਲ ਪੁੱਛਿਆ ਜਾਣੀ ਕੀ ਦਾਜ, ਕੀ ਪੈਸੇ, ਕਿੰਨੇ ਕੁ ਪੈਸੇ ਦਈਏ ਅਸੀਂ ਇਹਨਾਂ ਨੂੰ?
ਹੂੰ ਹੂੰ ਕੱਲੀ ਕੱਲੀ ਕੁੜੀ ਤੀ, ਬੜੀ ਚਾਵਾਂ ਨਾਲ ਪਾਈ।
ਕੀ ਮੇਰਾ ਪੁੱਤ ਕੀ ਕਰਦਾ? ਖੇਤੀ ਕਰਦਾ, ਖੇਤੀਬਾੜੀ ਦਾ ਕਾਰ ਕੀਤਾ।
ਹੂੰ
ਕੀ ਆ ਸਾਡੇ ਕੋਲੇ? ਇਹ ਕੁੜੀ ਸੀ ਸਾਡੀ, ਬੜੇ ਚਾਵਾਂ ਨਾਲ ਪਾਲੀ ਹੋਈ ਕੁੜੀ ਸੀ, ਬਹੁਤ ਲਾਡਲੀ ਤੀ, ਛੋਟੀ ਸੀ ਕਾਕੇ ਤੋਂ, ਨਾਲੇ ਡੀਕ ਡੀਕ ਕੇ ਲਈ ਤੀ ਵੀ ਰੱਖੜੀ ਬੰਨਿਆ ਕਰੂਗੀ।
ਹੂੰ ਚਾਵਾਂ ਨਾਲ ਪਾਈ ਸੀ। ਹੂੰ ਹੂੰ
ਮਾਫੀ ਚਾਹੁੰਦੀ ਹਾਂ, ਬਸ ਇਹਨਾਂ ਨੂੰ ਫਾਂਸੀ ਆਉਣੀ ਚਾਹੀਦੀ ਹੈ।
ਸਰ, ਸਾਨੂੰ ਤਾਂ ਫੋਨ ਹੀ ਆਇਆ ਸਵੇਰੇ 2:30 ਵਜੇ ਮੈਨੂੰ ਫੋਨ ਆਇਆ ਸੀਗਾ ਵੀ ਉਹ ਬਹੁਤ ਬਿਮਾਰ ਨੇ, ਤੁਸੀਂ ਆ ਜਾਓ, ਹੈ ਨਾ। ਅਤੇ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ, ਪਰ ਉਹਨਾਂ ਨੇ ਸਾਡੀ ਲੜਕੀ ਨੂੰ ਗਲਾ ਘੋਟ ਕੇ ਮਾਰਿਆ ਵਿਆ ਸੀਗਾ, ਲੋਬੀ 'ਚ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ, ਹੈ ਨਾ। ਅਤੇ ਚਲੋ ਅਸੀਂ ਜਾਣ ਸਾਰ ਜਦੀ ਫਿਰ ਪੁਲਿਸ ਚੌਂਕੀ ਗਏ, ਹੈ ਨਾ, ਇਹਨਾਂ ਨੂੰ ਇਤਲਾਹ ਕੀਤੀ। ਅਤੇ ਸਾਨੂੰ ਹਮੇਸ਼ਾ ਇਹਨਾਂ ਦਾ ਫੋਨ ਲਗਭਗ ਪੈਸਿਆਂ ਵਾਸਤੇ ਹੀ ਆਉਂਦਾ ਰਿਹਾ। ਥੋੜ੍ਹੀ ਬਹੁਤੀ ਡਿਮਾਂਡ ਤਾਂ ਅਸੀਂ ਇਹਨਾਂ ਦੀ ਪੂਰੀ ਕਰਦੇ ਰਹੇ, ਹੈ ਨਾ। ਚਲੋ ਜਦ ਹੁਣ ਸਾਤੋਂ ਨਾ ਪੂਰੀ ਹੋਈ, ਉਦੋਂ ਬਾਅਦ ਇਹਨਾਂ ਨੇ ਇਹ ਕਦਮ ਚੱਕ ਲਿਆ।
ਪਹਿਲਾਂ ਕੀ ਕੀ ਡਿਮਾਂਡ ਕੀਤੀ ਹੈ, ਕੀ ਕੀ ਦਿੱਤਾ ਤੁਸੀਂ?
ਪਹਿਲਾਂ ਸਰ ਇਹਨਾਂ ਨੇ ਆਪਾਂ ਤੋਂ 2.5 ਲੱਖ ਰੁਪਈਆ ਮੰਗਿਆ, ਚਲੋ ਅਸੀਂ ਦੇਤਾ ਉਹ ਤਾਂ, ਹੈ ਨਾ।
ਹੂੰ
ਫਿਰ 2 ਲੱਖ ਰੁਪਈਆ ਮੰਗ ਲਿਆ ਅਤੇ ਉਹ ਵੀ ਡਿਮਾਂਡ ਚਲੋ ਆਪਦੀ ਬੱਚੀ ਲਈ ਆਪਾਂ ਪੂਰੀ ਕੀਤੀ, ਹੈ ਨਾ।
ਹੂੰ ਹੂੰ
ਅਤੇ ਹੁਣ ਕਹਿੰਦੇ ਵੀ ਸਾਨੂੰ 1.5 ਲੱਖ ਰੁਪਈਆ ਚਾਹੀਦਾ। ਪਹਿਲਾਂ ਗੁਰਿੰਦਰ ਸਿੰਘ ਦਾ ਮੈਨੂੰ ਫੋਨ ਆਇਆ, ਫਿਰ ਉਹਨਾਂ ਨੇ ਆਪਣੀ ਸਾਡੀ ਲੜਕੀ ਨੂੰ ਥੋੜ੍ਹਾ ਜਿਹਾ ਟੌਰਚਰ ਕਰਕੇ ਆਪਾਂ ਨੂੰ ਫੋਨ ਕੀਤਾ।
ਹੂੰ ਹੂੰ
ਅਤੇ ਮੈਨੂੰ ਲੱਗਿਆ ਵੀ ਹੈ ਨਾ, ਗੁੜੀਆ ਦੀ ਰੋਣ ਜਿਹੇ ਦੀ ਆਵਾਜ਼ ਆਈ ਵੀ ਸਾਡੀ ਗੁੜੀਆ ਨੂੰ ਵੀ ਟੌਰਚਰ ਕਰ ਰਹੇ ਨੇ ਇਹ।
ਹੂੰ ਹੂੰ
ਉਹਨੂੰ ਵੀ ਮੈਂ ਫੋਨ ਕੀਤਾ, ਹੈ ਨਾ, ਅਤੇ ਬਾਅਦ 'ਚੋਂ ਹੀ ਪੁੱਛਿਆ ਉਹਨੂੰ, ਪਰ ਆਪਣੀ ਗੁੜੀਆ ਨੇ ਵੀ ਆਪਾਂ ਨੂੰ ਕੁਛ ਦੱਸਿਆ ਨਹੀਂ ਹੈਗਾ, ਹੈ ਨਾ। ਚਾਹੇ ਤਾਂ ਉਹ ਗੱਲ ਛੁਪਾ ਗਈ ਆਪਾਂ ਤੋਂ, ਹੈ ਨਾ, ਬੱਚਾ ਛੁਪਾਇਆ ਜਾਂਦਾ, ਹੈ ਨਾ, ਅਤੇ ਆਪਾਂ ਨੂੰ ਜਾਣੀ ਉਹਨੇ ਕੁਛ ਨਹੀਂ ਦੱਸਿਆ ਹੈਗਾ। ਦੂਏ ਇੱਕ ਦਿਨ ਬਸ ਆਪਾਂ ਨੂੰ ਆਹ ਚੀਜ਼ ਦਾ ਪਤਾ ਲੱਗਿਆ, ਹੁਣ ਤਾਂ 2:30 ਵਜੇ ਫੋਨ ਹੀ ਆਇਆ ਵੀ ਆਪਣੀ ਗੁੜੀਆ ਹੈ ਨਹੀਂ ਗੀ।
ਪਹਿਲਾਂ ਵੀ ਕੋਈ ਇੱਦਾਂ ਕੋਈ ਸੀਗਾ ਲੜਾਈ ਝਗੜੇ ਦਾ ਤੁਹਾਡਾ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ ਪਹਿਲਾਂ, ਜਾਣੀ ਇੱਕ ਹਰਕਤ ਜ਼ਰੂਰ ਇਹਨਾਂ ਨੇ ਕੀਤੀ ਸੀ, ਉਹ ਆਪਣੀ ਗੁੜੀਆ ਨੇ ਦੱਸੀ ਵੀ ਸੀਗੀ। ਪਹਿਲਾਂ ਜਾਣੀ ਜੋ ਆਪਾਂ ਇਹਨਾਂ ਨੂੰ ਟੂਮਾਂ ਵਗੈਰਾ ਪਾਈਆਂ ਸੀ, ਦਾਜ ਵਗੈਰਾ ਜੋ ਵੀ ਹੈ ਨਾ ਦਿੱਤਾ ਸੀਗਾ, ਇਹਨਾਂ ਨੇ ਉਹ ਅਲਮਾਰੀ 'ਚ ਧਰ ਕੇ ਇੱਕ ਖਾਨੇ ਦੇ ਵਿੱਚ ਲੋਕ ਲਾਤਾ ਉਹਨੂੰ।
ਹੂੰ
ਲੋਕ ਲਾ ਕੇ ਕਹਿੰਦੇ ਵੀ ਇਹਦੀ ਤਾਂ ਚਾਬੀ ਖੋ ਗਈ ਅਲਮਾਰੀ ਦੀ।
ਹੂੰ
ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕੋਈ ਨਹੀਂ, ਆਪਾਂ ਲੋਕ ਹੋਰ ਲਵਾ ਦਾਂਗੇ। ਚੱਲ ਮੇਰੀ ਵੀ ਘੋਲ ਹੋ ਗਈ ਲੋਕ ਮੈਂ ਉਹ ਚਾਬੀ ਲਵਾਉਣ ਤੋਂ। ਅਤੇ ਚੱਲ ਇਹਨਾਂ ਨੇ ਗੱਲ ਹੁਣ ਮਹੀਨੇ ਕੁ ਬਾਅਦ ਉਹ ਚਾਬੀ ਥਿਆਈ, ਉਹ ਕੁੜੀਆਂ ਨੇ ਲੋਕ ਖੋਲ੍ਹਿਆ, ਉਹਦੇ ਵਿੱਚ ਕੁਛ ਨਹੀਂ ਸੀਗਾ, ਖਾਲੀ ਤੀ। ਚਾਹੇ ਤਾਂ ਇਹਨਾਂ ਨੇ ਵੇਚਤੀਆਂ, ਪਤਾ ਨਹੀਂ ਕਿੱਥੇ ਗਈਆਂ, ਚਾਹੇ ਉਹ ਕੱਢ ਲਈਆਂ ਇਹਨਾਂ ਨੇ, ਜੋ ਮਰਜ਼ੀ ਲਾ ਲਓ, ਹੈ ਨਾ।
ਲੜਕਾ ਕੀ ਕਰਦਾ ਸੀ?
ਲੜਕਾ ਖੇਤੀਬਾੜੀ ਕਰਦਾ ਸੀਗਾ ਜੀ।
ਤੇ ਮੰਗਦੇ ਕਾਹਦੇ ਵਾਸਤੇ ਸੀ ਪੈਸੇ ਵੀ ਕੀ ਲੈਣਾ ਜਾਂ?
ਪਤਾ ਨਹੀਂ ਜੀ, ਕਦੇ ਪਹਿਲੀ ਗੇਰ ਤਾਂ ਕਹਿੰਦਾ ਅਸੀਂ ਟਰੈਕਟਰ ਲੈਣਾ ਉਹਦੇ ਵਾਸਤੇ, ਦੂਈ ਗੇਰੀ ਫਿਰ ਕਹਿੰਦੇ ਅਸੀਂ ਗੁੜੀਆਂ ਨੂੰ ਬਾਹਰ ਭੇਜਣਾ। ਹੁਣ ਇਹਦਾ ਫੋਨ ਆਇਆ ਮੈਂ ਬਾਹਰ ਨੂੰ ਜਾਣਾ ਕਿ ਫੰਡ ਮੈਂ ਸ਼ੋਅ ਕਰਨਾ, ਮੈਨੂੰ ਪੈਸੇ ਚਾਹੀਦੇ ਨੇ, ਕੁਛ ਮੇਰੇ ਕੋਲ ਹੈਗੇ ਨੇ, ਕੁਛ ਤੁਸੀਂ ਹੰਦਾ ਲਾ ਦਿਓ। ਇਹਦੇ ਵਾਸਤੇ ਆਉਂਦਾ ਰਿਹਾ ਮੈਂ ਹੁਣ।
ਕਿੰਨੇ ਟਾਈਮ ਪਹਿਲਾਂ ਮੈਰਿਜ ਹੁੰਦੀ ਹੈ ਇਹਨਾਂ ਦੀ?
ਤਕਰੀਬਨ 4 ਕੁ ਸਾਲ ਦੇ ਕਰੀਬ ਹੋ ਗਿਆ ਮੈਰਿਜ ਨੂੰ।
ਅੱਛਾ, ਕੀ ਨਾਮ ਕੀ ਹੈ ਲੜਕੀ ਦਾ, ਕਿੰਨੀ ਉਮਰ ਸੀ?
ਰਵਿੰਦਰ ਕੌਰ ਨਾਂ ਹੈ, ਪਿੰਡ 'ਚ ਆਉਂਦਾ ਤਾ।
ਤੁਹਾਡਾ ਨਾਮ?
ਕਿ ਕਿੰਨੀ ਕੁ ਉਮਰ ਸੀ?
ਮੇਰਾ ਨਾਮ ਚਰਨਜੀਤ ਸਿੰਘ।
ਲੜਕੀ ਦੀ ਉਮਰ ਕਿੰਨੀ ਕੁ ਸੀ?
ਤਕਰੀਬਨ 30 ਕੁ ਸਾਲ ਦੇ ਕਰੀਬ ਸੀ, ਮੇਰੇ ਤੋਂ 2-3 ਸਾਲ ਛੋਟੀ ਸੀਗੀ।
ਪੁਲਿਸ ਨੇ ਮਾਮਲਾ ਤਾਂ ਦਰਜ ਕਰਤਾ, ਹੁਣ ਕੀ ਮੰਗ ਕਰਦੇ ਤੁਸੀਂ?
ਵੀ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਵਜ੍ਹਾ ਜੀ ਇਹ ਸੀਗਾ, ਇਹ ਤੀਵੀਂ ਆਦਮੀ ਦਾ ਇਹ ਝਗੜਾ ਸੀਗਾ। ਇਹ ਥੋੜ੍ਹਾ ਜਿਹਾ ਇਹਦੇ ਤੋਂ ਤੰਗ ਪਰੇਸ਼ਾਨ ਸੀ, ਦਾਜ ਦਹੇਜ ਮੰਗਦਾ ਸੀ ਮੁੰਡਾ, ਅਤੇ ਉਹ ਕਦੇ ਦਾਜ ਦਹੇਜ ਦੀ ਜਦੋਂ ਮੰਗ ਪੂਰੀ ਨਾ ਕਰ ਸਕੇ ਤਾਂ ਕੁੜੀ ਨੇ ਇਹਨਾਂ ਨੇ ਮਾਰਤਾ, ਜਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂ ਕੀ ਹੋਇਆ ਜੀ, ਅਤੇ ਉਹਦੀ ਡੈਥ ਹੋ ਗਈ ਹੈ ਫਾਹੇ ਨਾਲ।
ਹੂੰ। ਉੱਥੇ ਮੌਕੇ ਤੇ ਕੀ ਦੇਖਿਆ ਤੁਸੀਂ ਜਾ ਕੇ ਜੀ?
ਮੌਕੇ 'ਤੇ ਦੇਖਿਆ ਜੀ, ਕੁੜੀ ਬੈੱਡ 'ਤੇ ਪਈ ਸੀ ਲੋਬੀ ਦੇ ਵਿੱਚ ਲਾਹੀ ਹੋਈ, ਅਤੇ ਇਹ ਕਹਿੰਦੇ ਆ ਵੀ ਪੱਖੇ ਨਾਲ ਫਾਹਾ ਲੈ ਲਿਆ। ਚਲੋ ਅਸੀਂ ਵੈਰੀਫਾਈ ਕਰ ਦਿਆਂਗੇ ਜੀ, ਅਤੇ ਉਹਦਾ ਪਤਾ ਲੱਗ ਜੂ ਜੋ ਵੀ ਹੋਇਆਗਾ। ਅਤੇ ਡਾਕਟਰ ਵਿਆਹ 4 ਸਾਲ ਪਹਿਲਾਂ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਬੱਚਾ ਵੀ ਹੈ?
ਬੱਚਾ ਕੋਈ ਨਹੀਂ ਜੀ, ਬੱਚੇ ਦੀ ਵੀ ਟੈਨਸ਼ਨ ਲੈਂਦੇ ਸੀਗੇ, ਬੱਚਾ ਵੀ ਨਹੀਂ ਸੀ।
ਅੱਛਾ ਜੀ।
ਹੁਣ ਕਿਹੜੇ ਕਿਹੜੇ ਧਾਰਾਵਾਂ ਦੇ ਤਹਿਤ ਕਿਸ ਕਿਸ ਦੇ ਮਾਮਲਾ ਦਰਜ,
ਇਹ 80 85 3 5 ਇਹ BNS।
ਕਿਸ ਦੇ ਖਿਲਾਫ?
ਕਿਸ ਕਿਸ ਤੇ ਹੈ?
ਇੱਕ ਹੈਗੇ ਆ ਇਹਦਾ ਗੁਰਿੰਦਰਾ ਮੁੰਡਾ, ਇਹਦੇ ਘਰ ਵਾਲਾ ਕੁੜੀ ਦੇ, ਅਤੇ ਇੱਕ ਇਹਦੀ ਮਾਤਾ 'ਤੇ ਗ੍ਰਿਫਤਾਰੀ ਹੋ ਗਈ ਜੀ।
ਕਿਹਨੇ ਕਿਹਦੀ ਕੀਤੀ ਹੈ ਜੀ?
ਇਕੱਲੇ ਗੁਰਿੰਦਰ ਦੀ ਹੋਈ ਆ ਜੀ। ਮਾਤਾ ਬਿਰਧ ਆ ਗਈ, 70 ਕੁ ਸਾਲ ਦੀ ਹੋ ਉਮਰ। ਕਰਦੇ ਆ ਵੈਰੀਫਾਈ, ਕੋਈ ਗੱਲ ਨਹੀਂ, ਉਹਨੂੰ ਵੀ ਜੀ ਕਰਾਂਗੇ ਗ੍ਰਿਫਤਾਰ, ਛੱਡਦੇ ਨਹੀਂ।